ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮੱਛੋੜਾ ਨਿਊਜ਼ ਸਰਹੰਦ ਨਹਿਰ ਕਿਨਾਰੇ ਜੰਗਲੀ ਖੇਤਰ ਵਿੱਚ ਗਊ ਹੱਤਿਆ ਮਾਮਲੇ ਵਿੱਚ ਪੁਲਿਸ ਵੱਲੋਂ ਪੂਰੀ ਤਰ੍ਹਾਂ ਮੁਸਤੈਦੀ ਵਰਤਦੇ ਆ 13 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਅਤੇ 5 ਨੂੰ ਗ੍ਰਿਫਤਾਰ ਕਰ ਲਿਆ ਡੀਐਸਪੀ ਤਰਲੋਚਨ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਮਾਛੀਵਾੜਾ ਦੇ ਜੰਗਲੀ ਖੇਤਰ ਵਿੱਚ ਜੋ ਗਊਆਂ ਦੀ ਹੱਤਿਆ ਕਰਕੇ ਨਜਾਇਜ਼ ਬੁੱੱਛੜਖਾਨਾ ਬੁੱਛੜਖਾਨਾ ਚਲਾਇਆ ਜਾ ਰਿਹਾ ਸੀ ਇਸ ਸਬੰਧੀ ਐਸਐਸਪੀ ਜੋਤੀ ਯਾਦਵ ਅਤੇ ਐਸਪੀ ਪਵਨਜੀਤ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੁਲਿਸ ਟੀਮਾਂ ਦਾ ਗਠਨ ਕੀਤਾ ਗਿਆ ਉਨ੍ਹਾਂ ਕਿਹਾ ਕਿ ਥਾਣਾ ਮੁਖੀ ਹਰਵਿੰਦਰ ਸਿੰਘ ਥਾਣਾ ਮੁਖੀ ਸਮਰਾਲਾ ਪਵਿੱਤਰ ਸਿੰਘ ਦੀ ਅਗਵਾਈ ਹੇਠ ਪੁਲਿਸ ਟੀਮਾਂ ਨੇ ਸਾਰੀ ਰਾਤ ਸਖਤ ਮਿਹਨਤ ਕਰਕੇ ਇਹਨਾਂ ਗਊ ਹੱਤਿਆ ਕਰਨ ਵਾਲਿਆਂ ਦਾ ਪਿੱਛਾ ਕੀਤਾ ਜਿਨ੍ਹਾਂ ਵਿੱਚੋਂ 5 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਖਿਲਾਫ ਬਹੁਤ ਸਖਤ ਧਰਾਮਾ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਜਲਦ ਹੀ ਇਹ ਗਊ ਹੱਤਿਆ ਕਰਨ ਵਾਲੇ ਵਿਅਕਤੀਆਂ ਦਾ ਸਰਗਣਾ ਵੀ ਕਾਬੂ ਕਰ ਲਿਆ ਜਾਵੇਗਾ ਉਨ੍ਹਾਂ ਕਿਹਾ ਕਿ ਜਿੱਥੇ ਗਊ ਹੱਤਿਆ ਕੀਤੀ ਜਾਂਦੀ ਸੀ ਉੱਥੋਂ ਫਰਜੀ ਕੰਡਾ ਅਤੇ ਨਵੇਂ ਲਫਾਫੇ ਮਿਲੇ ਜਿੱਥੋਂ ਇਹ ਸਾਬਤ ਹੁੰਦਾ ਹੈ ਕਿ ਇਹ ਗਊ ਮਾਸ ਪੈਕ ਕਰਕੇ ਬਾਹਰਲੇ ਸੂਬਿਆਂ ਨੂੰ ਸਪਲਾਈ ਕਰਦੇ ਸਨ ਜੀਪ ਸਾਹਿਬ ਕੀ ਮਾਮਲਾ ਹੈ ਗਊ ਹੱਤਿਆ ਦਾ ਇਹਨਾਂ ਮਤੀ 13 ਜਨਵਰੀ ਸਵੇਰੇ ਤੜਕੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ 12:30 ਵਜੇ ਦੇ ਲੱਗੇ ਮੜਾ ਪਵਾਦ ਪੋੜਾ ਉਹਦੇ ਲੱਗੇੜਾ ਜੰਗਲ ਐ ਨਹਿਰ ਦੇ ਉੱਤੇ ਉੱਥੇ ਕੁਝ ਬੰਦਿਆਂ ਵੱਲੋਂ ਜਿਹੜੀਆਂ ਗਊਆਂ ਅਵਾਰਾ ਨੇ ਉਹਨਾਂ ਨੂੰ ਜਿਹੜਾ ਲਿਆ ਗਿਆ ਉੱਥੇ ਪ੍ਰਸ਼ਦਨ ਕੀਤਾ ਜਾਂਦਾ ਦੋਨੂੰ ਮਰਿਆ ਜਾਂਦਾ ਜਿਸਨ ਇਨਫੋਰਮੇਸ਼ਨ ਦੇ ਸੰਬੰਧ ਵਿੱਚ ਗਊ ਦੱਲਿਆ ਰੱਖਿਆ ਦਲ ਦੇ ਸਾਡੇ ਮੈਂਬਰ ਸੀ ਜਿਵੇਂ ਗੁਰਪ੍ਰੀਤ ਜੀ ਤੇ ਨਿਕਸਨ ਜੀ ਰੋ ਪੜਦੋਂ ਸਾਡੇ ਸਮਰਾਲੇ ਦੇ ਉਹਨਾਂ ਨਾਮ ਦੇਰਾ ਜੀ ਇਹਨਾਂ ਨਾਲ ਕੰਟੈਕਟ ਕੀਤਾ ਤੇ ਮੇਰੀ ਪੁਸ ਐਸਚੂਆ ਦੋਨੋਂ ਨਾਲ ਕੰਟੈਕਟ ਕੀਤਾ ਇਹ ਸੰਗੀਨ ਜੁਰਮ ਨੂੰ ਦੇਖਦੇ ਹੋਏ ਆ ਜਦੋਂ ਮੈਂ ਮਾਨ ਜੋਗ ਐਸਐਸਪੀ ਸਾਡੇ ਡਾਕਟਰ ਜੂਤੀ ਜਾਦਵ ਜੀ ਤੇ ਐਸਪੀ ਡੀ ਸਾਡੇ ਪਵਨ ਜੀ ਜੀ ਉਹਨਾਂ ਦੇ ਧਿਆਨ ਚ ਲੈਂਦਾ ਇਮੀਡੀਏਟਲੀ ਐਸਐਚਓ ਮਛਵੜਾ ਦੇ ਐਸਐਚਓ ਸਮਰਾਲਾ ਨੂੰ ਮੌਕੇ ਤੇ ਰਸ਼ ਕੀਤਾ ਮੈਂ ਵੀ ਆਪ ਖੁਦ ਮੌਕੇ ਤੇ ਪਹੁੰਚਿਆ ਤੇ ਉੱਥੇ ਜਦੋਂ ਅਸੀਂ ਸਰਚ ਕਰ ਰਹੇ ਸੀ ਕਿਉਂਕਿ ਉੱਥੇ ਟਾਰਚ ਨਾਲ ਰਾਤ ਨੂੰ ਦੇਖਣਾ ਪੈ ਰਿਹਾ ਸੀ ਮੌਕੇ ਉਰੇ ਮੁੱਲ ਨੂੰ ਫਰਾਰ ਹੋ ਗਏ ਸੀ ਜਿਹੜੇ ਉੱਥੇ ਦੋ ਗੋਮਾਂ ਦਾ ਵੱਟੂ ਪੀਤੀ ਸੀ ਜਿਹਨਾਂ ਦਾ ਉੱਥੇ ਮਾਸ ਪਿਆਇਆ ਸੀ ਜਿਹੜੇ ਮੌਕੇ ਤੇ ਪਹੁੰਚ ਗਏ ਅਸੀਂ ਮਾਸ ਜਿਹੜਾ ਗੋਮਾਂ ਦਾ ਮਾਸ ਸੀ ਪਿਆਇਆ ਮੌਕੇ ਦੇ ਡਾਕਟਰ ਦੋ ਬਲਾਗਾ ਦੀ ਟੀਮ ਬਣ ਲਗਾ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਹ ਤੋਂ ਸਿੰਪਲ ਜਿਹੜੇ ਆਰਡਰ ਭਰੇ ਗਏ ਰੀਤੀ ਰਵਾਜਾਂ ਮੁਤਾਬਕ ਜਿਹੜਾ ਗਊ ਰੱਖਿਆ ਅਦਾਲਤ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਬਾਕੀ ਜਿਹੜਾ ਗੂਆਂ ਦਾ ਸਰੀਰ ਦਾ ਜਿਹੜਾ ਸੰਸਕਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੀਆਂ ਚਾਰ ਪਾਰਟੀਆਂ ਮੁੱਲਜਵਾਂ ਨੂੰ ਫੜਨ ਦੇ ਲਈ ਜਿਹੜੇ ਉਦੋਂ ਅਨਟ੍ਰੇਸ ਸੀ ਸਾਡੇ ਜਿਆਦਾ ਮੁੱਲਜਵਾਂ ਨੂੰ ਫੜਨ ਲਈ ਜਿਹੜੀਆਂ ਲੰਨੀਆਂ ਕਿੰਨੀਆਂ ਜਿਹਦੇ ਵਿੱਚ ਅਸੀਂ ਸਾਡੀ ਸਾਰੀਆਂ ਟੀਮਾਂ ਦੀ ਬੜੀ ਅਤੇ ਕਹੂੰਗਾ ਵੀ ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ ਸਾਰੀ ਰਾਤ ਨਹੀਂ ਸੁੱਤੇ। ਪੰਜ ਮੁੱਲਿਆਂ ਜਿਹੜੇ ਆ ਆੜ-ਆੜ ਜਗ੍ਹਾ ਤੋਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਆ। ਸਾਡੇ ਜਿਹੜੇ ਤਿੰਨ ਜਾਂ ਚਾਰ ਮੁੱਲਮ ਬਾਕੀ ਬਾਹਰ ਰਹਿੰਦੇ ਆ ਉਹ ਵੀ ਛੇਤੀ ਕਬੂ ਕਰ ਲਏ ਜਾਣਗੇ ਮੈਂ ਇੱਥੇ ਇਹ ਵੀ ਦੱਸਣਾ ਚਾਹਣਾ ਇਹਨਾਂ ਵਿੱਚੋਂ ਇੱਕ ਮੁੱਲਮ ਜਿਹਦੇ ਪਹਿਲਾਂ ਵੀ ਆਲਰੇਡੀ ਪਰਚਾ ਦਰਜ ਹੈ ਇਹ ਗੋਥਿਆ ਪਛਾ ਜੋ ਗਊ ਹੱਤੇ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਅਸੀਂ ਰਾਤ ਜਿਹੜਾ ਮਕਦਮਾ ਨੰਬਰ 53 ਸਾਡਾ ਜਿਹੜਾ ਉਹ ਦਰਜ ਕਰ ਦਿੱਤਾ ਅਸੀਂ ਅੰਡਰ ਸੈਕਸ਼ਨ 200 99 225 191 ਤੇ 196 ਦੇ 111 ਜਿਹੜੀ ਐਕਚੁਅਲ ਅਫੈਂਡਰ ਵਾਲੀ ਉਹ ਵੀ ਅਹੀ ਸੈਕਸ਼ਨ ਲਾਈ ਹੈ ਜਿਹਦੇ ਸਜ਼ਾ ਸਖਤ ਹੈ ਜਿਹਦੇ ਵਿੱਚ ਤੇ ਇਸ ਤੋਂ ਬਿਨਾ ਪੰਜਾਬ ਕੋਸਲਾ ਟ੍ਰੈਕਟਡ ਆਫ ਸੈਕਸ਼ਨ 5 ਦੇ 8 ਐਨੀਵਰ क्रुएਲਟੀ ਆ ਕਿਹੜੀ ਸੈਕਸ਼ਨ 11 ਉਹ ਵੀ ਇਸ ਮੁਕਾਦਮੇ ਦੇ ਵਿੱਚ ਜੁੜੀ ਗਈ ਹੈ ਤਾਂ ਕਿ ਮਲਜਮਾਂ ਨੂੰ ਸਖਤ ਸਜ਼ਾ ਦਵਾਈ ਜਾ ਸਕੇ ਕਿਉਂਕਿ ਕਿਸੇ ਵੀ ਅੰਬਾੜੇ ਅੰਸਰ ਨੂੰ ਗੁੰਡਾ ਅੰਸਰ ਨੂੰ ਅਸੀਂ ਆਪਣੇ ਇਲਾਕੇ ਦੇ ਵਿੱਚ ਜਿਹੜੀ ਸਾਡੀ ਜੂਡਿਕਸ਼ਨ ਹੈ ਕੰਨਾ ਜਿਲ੍ਹੇ ਦੀ ਸਿਰ ਨਹੀਂ ਚੱਕਣ ਦਵਾਗੇ ਇਹਨਾਂ ਨੂੰ ਅਜਾ ਸਖ ਕਾਵਾਂਗੇ ਇਹਦੇ ਵਿੱਚ ਅਹੀ ਸ਼ਮੀਨ ਜਿਹੜੀ ਧਾਰਾ ਲੰਨਿਆ ਘਟੋਗੜ ਇਹਨਾਂ ਦੀ ਅਗਲੀ ਪੀੜ੍ਹੀ ਵੀ ਯਾਦ ਕਰੂਗੀ ਵੀ ਇਹੋ ਜਿਹਾ ਕ੍ਰਾਈਮ ਨਾ ਕਰ। ਇਹ ਜਿਹੜਾ ਜੰਗਲੀ ਖੇਤਰ ਤੇ ਕੋਈ ਆਰਜੀ ਤੌਰ ਤੇ ਬਣਾਇਆ ਸੀ ਕਸਾਈ ਖਾਨਾ ਕਿ ਕੋਈ ਪੱਕਾ ਤੌਰ ਤੇ ਬਣਾਇਆ ਸੀ। ਨਹੀਂ ਨਹੀਂ ਇਹ ਆਰਜੀ ਤੌਰ ਤੇ। ਕਿੰਨੀਆਂ ਗੋਮਾਂ ਦੀ ਹੱਤਿਆ ਹੋਈ ਤੁਹਾਡੇ ਸੰਦੇ? ਉੱਥੇ 2 ਗੋਮਾਂ ਦੀ ਹੱਤਿਆ ਹੋਈ ਹੈ। ਇਹ ਤੋਂ ਬਿਨਾਂ ਇਹਦਾ ਇਹਦਾ ਕਿੰਗ ਪਿੰਨ ਹੈ। ਉਹ ਅਰੈਸਟ ਕਰਨਾ ਅਜੇ ਬਾਕੀ ਹੈ। ਉਹਨੂੰ ਅਰੈਸਟ ਕਰਨ ਤੋਂ ਬਾਅਦ ਸਾਰਾ ਫਿਰ ਜੋ ਵੀ ਤਫਤੀਸ਼ ਦੇ ਦੌਰਾਨ ਹੋਗਾ ਤੁਹਾਡੇ ਨਾਲ ਜ਼ਰੂਰ ਸ਼ਿਰਕਤ ਕਰਾਂਗੇ। ਇਹ ਗੋਮਾਂ ਕਿੱਥੋਂ ਲੈ ਕੇ ਆਂਦੇ ਸੀਗੇ? ਇਹ ਗੋਮਾਂ ਜਿਹੜੀਆਂ ਆਪਣੇ ਵਾਰਾ ਨੇ ਜੀ। ਉਹਨਾਂ ਨੂੰ ਹੀ ਰੱਸੀ ਪਾ ਕੇ ਲੈ ਜਾਂ ਤੇ ਉੱਥੇ ਜਿਹੜਾ ਜੰਗਲ ਸੀ ਜੰਗਲ ਇਹਨਾਂ ਨੇ ਦੇਖਿਆ ਉੱਥੇ ਹੁੰਦਾ ਗੋਹ ਹਤੇ ਕਿਤੇ ਉਹ ਪਤਾ ਲੱਗੇ ਸਪਲਾਈ ਕਿੱਥੇ ਕਰਦੀ ਸੀ ਨਹੀਂ ਇਹਦੇ ਕਿੰਗਪਿੰਡ ਜਿਹੜਾ ਮੈਂ ਉੱਥੇ ਸਾਡਾ ਤਫ਼ਤੀਸ਼ ਦਾ ਪਾਰਟ ਆ ਇਹ ਜਿਵੇਂ ਤਫ਼ਤੀਸ਼ ਕੰਪਲੀਟ ਹੋ ਗਈ ਤੁਹਾਡੇ ਨਾਲ ਜਰੂਰ ਸ਼ੇਅਰ ਕੀਤੀ ਜਾਊਗੀ